ਤੁਹਾਨੂੰ ਪਤਾ, ਪਿੱਛੇ ਜਿਹੇ ਇੱਕ ਸਪੋਕਸਮੈਨ ਚ ਆਰਟੀਕਲ ਛਪਿਆ ਸੀ, ਇੱਕ ਪਤੀ ਪਤਨੀ ਹਸਪੀਟਲ ਗਏ। ਉਹ ਹਸਪੀਟਲ ਚੋਂ ਬਾਹਰ ਨਿਕਲੇ ਤੇ ਰਿਕਸ਼ਾ ਕਰਨ ਲੱਗੇ, ਬੱਸ ਸਟੈਂਡ ਜਾਣਾ ਸੀ। ਉਹ ਜਦੋਂ ਪਤੀ ਪਤਨੀ ਨੂੰ ਕਹਿੰਦਾ, "ਭਾਗਾਂ ਵਾਲੀਏ, ਆਹ ਰਿਕਸ਼ੇ ਵਾਲੇ ਤੇ ਆਪਾਂ ਇਹਨੂੰ ਪੁੱਛ ਲੈਂਦੇ ਆਂ, ਇਹ ਬੱਸ ਸਟੈਂਡ ਲੈ ਚੱਲਦਾ ਹੈ।" ਪਤੀ ਰਿਕਸ਼ੇ ਵਾਲੇ ਦੇ ਕੋਲ ਜਾਣ ਲੱਗਾ ਤੇ ਪਤਨੀ ਪਿੱਛੋਂ ਆਵਾਜ਼ ਮਾਰਦੀ ਏ, ਕਹਿੰਦੀ, "ਰਹਿਣ ਦੇ, ਇਹਨੇ ਐਵੇਂ ਮੂੰਹ ਮੰਗੇ ਵੱਧ ਪੈਸੇ ਲੈ ਲੈਣੇ, ਐਵੇਂ ਲੁੱਟ ਮਚਾਈ ਇਹਨਾਂ ਨੇ।" ਉਹ ਕਹਿ ਕੇ ਜਦੋਂ ਅੱਗੇ ਤੁਰਨ ਲੱਗਾ ਤੇ ਰਿਕਸ਼ੇ ਵਾਲੇ ਵੀਰ ਨੇ ਆਵਾਜ਼ ਮਾਰ ਲਈ, ਕਹਿੰਦਾ, "ਬਾਪੂ ਜੀ, ਇੱਧਰ ਆ ਜਾਓ, ਮਾਤਾ ਜੀ ਕਹਿ ਰਹੇ ਸੀ ਅਸੀਂ ਲੁੱਟ ਮਚਾਈ ਹੈ, ਇੱਥੇ ਬਹਿ ਜਾਓ, ਦੱਸੋ ਤੁਸੀਂ ਜਿੰਨੇ ਪੈਸੇ ਦੇਣੇ ਹੋਏ ਓਨੇ ਦੇ ਦਿਓ।" ਉਹ ਵਾਪਸ ਆ ਗਏ, ਰਿਕਸ਼ੇ 'ਚ ਬਹਿਣ ਲੱਗੇ, ਪਰ ਉਹਨੇ ਇੱਕ ਸ਼ਬਦ ਬੜਾ ਕਮਾਲ ਦਾ ਕਿਹਾ। ਕਹਿੰਦਾ, "ਜੀ ਮੰਨ ਲਓ ਮੈਂ ਤੁਹਾਡੇ ਕੋਲ 10 ਦੀ ਜਗ੍ਹਾ 20 ਲੈ ਲੈਂਦਾ, ਮੇਰਾ 20 ਬਣਦੇ ਹੁੰਦੇ, ਮੈਂ 25 ਮੰਗ ਲੈਂਦਾ, 30 ਮੰਗ ਲੈਂਦਾ, ਵੱਧ ਤੋਂ ਵੱਧ ਮੈਂ 10 ਰੁਪਏ ਵੱਧ ਮੰਗਣੇ ਸੀ ਨਾ, ਤੁਸੀਂ ਮੈਨੂੰ ਕਹਿ ਦਿੱਤਾ ਅਸੀਂ ਲੁੱਟ ਮਚਾਈ ਏ। ਅੰਦਰ ਹਸਪੀਟਲ 'ਚ ਡਾਕਟਰ ਵੈਂਟੀਲੇਟਰ ਤੇ ਪਾ ਕੇ ਮਰੀਜ਼ ਨੂੰ ਭਾਵੇਂ ਤੁਹਾਡੇ ਕੋਲ 50,000 ਮੰਗੇ, ਤੁਸੀਂ ਹੱਥ ਜੋੜ ਕੇ ਕਹਿਣਾ ਸੀ, ਪੈਸੇ ਦੀ ਪਰਵਾਹ ਨਾ ਕਰਿਓ, ਸਾਡਾ ਜੀ ਬਚਾ ਦਿਓ। ਤੁਹਾਨੂੰ ਡਾਕਟਰ ਲੁਟੇਰੇ ਨਹੀਂ ਲੱਗਦੇ, ਤੁਹਾਨੂੰ ਲੀਡਰ ਲੁਟੇਰੇ ਨਹੀਂ ਲੱਗਦੇ, ਤੁਹਾਨੂੰ ਬਾਬੇ ਲੁਟੇਰੇ ਨਹੀਂ ਲੱਗਦੇ।